ਦੋਸਤੋ, ਅੱਜ ਗੱਲ ਕਰਦੇ ਹਾਂ ਜੀ, PSSB board ਨੇ ਸ਼ੁੱਧੀ ਪੱਤਰ ਅਪਡੇਟ ਕੀਤਾ, ਠੀਕ ਹੈ ਜੀ। ਚਲੋ ਚੈੱਕ ਕਰਦੇ ਹਾਂ ਕਿਹੜੀ ਪੋਸਟ ਦਾ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਜਾਂ PSSB board ਦਾ ਕੋਈ ਵੀ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਵੀ ਉਹਨਾਂ ਨੇ ਐਡਵਰਟਾਈਜ਼ 2 ਆਫ 2024 ਅਪਡੇਟ ਕੀਤੀ ਸੀ। ਇਹਦੀਆਂ ਅਸਾਮੀਆਂ ਭਰਨ ਵਾਸਤੇ ਕਦੋਂ ਡੇਟ ਸੀ? 16/2/2024 ਤੋਂ ਲੈ ਕੇ 1/4/2024 ਤੱਕ ਸੀ, ਠੀਕ ਹੈ। ਟੈਕਨੀਸ਼ੀਅਨ ਗ੍ਰੇਡ 1 ਦੀ ਦੋ ਅਸਾਮੀਆਂ ਸੀ, ਟੈਕਨੀਕਲ ਅਫਸਰ ਦੀ ਇੱਕ ਸੀ ਤੇ ਟੈਕਨੀਸ਼ੀਅਨ ਗ੍ਰੇਡ 3 ਸੀ, ਤਿੰਨ ਦੀਆਂ ਚਾਰ ਅਸਾਮੀਆਂ ਸੀ ਤੇ ਕਿਰਤ ਵਿਭਾਗ ਵਿੱਚ ਕਿਰਤ ਇੰਸਪੈਕਟਰ ਗ੍ਰੇਡ 1 ਦੀਆਂ 52 ਅਸਾਮੀਆਂ, ਠੀਕ ਹੈ। ਹੁਣ ਕਈ ਬੱਚਿਆਂ ਨੇ ਅਪਲਾਈ ਤਾਂ ਕਰਤਾ ਸੀ, ਉਹਨਾਂ ਦੀ ਫੀਸ ਰਹਿ ਗਈ ਸੀ ਭਰਨ ਤੋਂ, ਠੀਕ ਹੈ ਜੀ। ਤੋ ਇਸ ਕਰਕੇ ਉਹਨਾਂ ਨੇ ਫੀਸ ਦੀ ਡੇਟ ਵਧਾ ਦਿੱਤੀ ਗਈ ਹੈ, ਠੀਕ ਹੈ। ਤੇ ਇਹਨਾਂ ਅਸਾਮੀਆਂ ਦੇ ਵਿੱਚ ਜਿਹੜੇ ਬੱਚਿਆਂ ਦੀ ਫੀਸ ਬਚੀ ਹੋਈ ਹੈ, ਉਹ ਜਾ ਕੇ ਹੁਣ ਭਰ ਸਕਦੇ ਨੇ ਆਪਣੀ ਫੀਸ, ਠੀਕ ਹੈ। ਕਦੋਂ ਤੋਂ ਬਈ? 29/7/2024 ਤੋਂ ਲੈ ਕੇ 1/8/2024 ਤੱਕ ਆਪਣੀ ਫੀਸ ਭਰ ਸਕਦੇ ਹਨ। ਸਿਰਫ ਇਹੀ ਐਡਵਰਟਾਈਜ਼ 2 ਆਫ 2024 ਵਾਲੀ, ਠੀਕ ਹੈ, ਜਿਨ੍ਹਾਂ ਨੇ ਅਪਲਾਈ ਕੀਤਾ ਇਹਦੇ ਵਿੱਚ, ਠੀਕ ਹੈ ਦੋਸਤੋ। ਇਹ ਅਪਡੇਟ ਸੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਇਦਾਂ ਹੀ PSSB board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।